ਲੱਗਿਆ ਕਿ ਤੁਸੀਂ ਸਿੱਧੀ ਬਿਜਾਈ ਕਰ ਰਹੇ ਹੋ।
ਹਾਂਜੀ ਹਾਂਜੀ।
ਤੁਸੀਂ ਖੇਤ 'ਚ ਝੋਨੇ ਨੂੰ ਚੱਕਣ ਤੋਂ ਬਾਅਦ ਕੋਈ ਖੇਤ 'ਚ ਅੱਗ ਨਹੀਂ ਲਾਈ। ਇਹਦੇ ਨਾਲ ਜਿੱਥੇ ਤੁਸੀਂ ਪ੍ਰਦੂਸ਼ਣ ਨੂੰ ਬਚਾਇਆ, ਉਹਦੇ ਨਾਲ ਨਾਲ ਜਿਹੜੇ ਜੈਵਿਕ ਕੀੜੇ ਹੈ ਉਹਨਾਂ ਨੂੰ ਬਚਾਇਆ।
ਇਹ ਜੀ ਅਸੀਂ 5-6 ਸਾਲ ਤੋਂ ਐਵੇਂ SMS ਨਾਲ ਝੋਨਾ ਵਢਾ ਕੇ ਉਸ ਤੋਂ ਬਾਅਦ ਸਿੱਧੀ ਬਿਜਾਈ ਕਰਦੇ ਹਾਂ।
ਪਿਛਲੇ 5-7 ਸਾਲ ਤੋਂ ਤੁਸੀਂ ਇੱਦਾਂ ਕਰ ਰਹੇ ਹੋ?
ਸਾਲ ਤੋਂ ਜਮਾ ਅੱਗ ਨਹੀਂ ਲਾਈ ਕਦੇ ਵੀ।
ਠੀਕ ਹੈ ਜੀ।
ਤੇ ਉਹ ਨਾਲ ਇੱਕ ਤਾਂ ਪ੍ਰਦੂਸ਼ਣ ਨਹੀਂ ਹੁੰਦਾ।
ਠੀਕ ਹੈ ਜੀ।
ਇੱਕ ਜੇ ਸੂਖਮ ਜੀਵ ਆਪਣੇ ਉਹ ਬਚ ਜਾਂਦੇ ਆ। ਉਹਨਾਂ ਬਹੁਤ ਬਾਕੀ ਖਾਦ ਪੈਂਦੀ ਇਹਦੀ।
ਠੀਕ ਹੈ ਜੀ। ਇਹਦੀ ਖਾਦ ਬਣ
ਖਾਦ ਬਹੁਤ ਆਉਂਦੀ ਹੌਲੀ ਹੌਲੀ, ਜੋ ਜਿਵੇਂ ਜਿਵੇਂ ਪਾਣੀ ਲੱਗਦਾ ਵਾ ਉਸ ਹਿਸਾਬ ਨਾਲ ਖਾਦ ਲੱਗਦੀ ਆ ਤੇ ਗਰੋਥ ਹੁੰਦੀ ਆ ਕਣਕ।
ਇਹ ਗਲੀ ਜਾਂਦਾ ਵਿੱਚ ਹੀ ਤੇ ਨਾਲ ਦੀ ਨਾਲ ਫਸਲ ਦੀ ਗਰੋਥ ਹੁੰਦੀ ਹੈ।
ਗਲੀ ਜਾਂਦੀ ਆ, ਹਾਂ। ਹਾਂਜੀ।
ਤੁਸੀਂ ਬਾਕੀ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਸੁਨੇਹਾ ਦਿੰਦੇ ਆ ਜੀ ਬਈ ਅੱਗ ਨਾ ਲਾਓ, ਸਿੱਧੀ ਬਿਜਾਈ ਕਰਨੀ ਆ ਤੇ ਬਾਕੀ ਇਹ ਨਾਲ ਫਸਲ ਵੱਧ ਨਿਕਲਦੀ ਆ ਤੇ ਉਹਨਾਂ ਪ੍ਰਦੂਸ਼ਣ ਬਹੁਤ ਘੱਟ ਰਿਹਾ, ਸੂਖਮ ਜੀਵ ਬਚਦੇ ਆ।
ਮੈਂ ਤੁਹਾਡੇ ਇਸ ਉਦਮ ਨੂੰ ਬਹੁਤ ਐਪਰੀਸ਼ੀਏਟ ਕਰਦਾ, ਤੁਸੀਂ ਬਹੁਤ ਚੰਗਾ ਕਰ ਰਹੇ ਹੋ ਤੇ ਮੈਂ ਬਾਕੀ ਕਿਸਾਨਾਂ ਨੂੰ ਵੀ ਇਹ ਇੱਥੇ ਇੱਕ ਤਰ੍ਹਾਂ ਦਾ ਸੁਨੇਹਾ ਦਿੰਦਾ ਕਿ ਆਹ ਦੇਖੋ ਕਿ ਅਸੀਂ ਲੁਧਿਆਣੇ ਦੇ ਨਾਲ ਬਿਰਮੀ ਪਿੰਡ 'ਚ ਖੜੇ ਆ ਕਿ ਇੱਥੇ ਸਾਰਾ ਪਿੰਡ ਹੀ ਜਿਹੜਾ ਕੋਈ ਵੀ ਘਰ ਜਿਹੜਾ ਹੈਗਾ, ਕੋਈ ਵੀ ਕਿਸਾਨ ਅੱਗ ਨਹੀਂ ਲਾਉਂਦਾ ਤੇ ਸਿੱਧੀ ਬਿਜਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੇ ਉਹਦਾ ਇਹਨਾਂ ਨੇ ਜਿਵੇਂ ਫਾਇਦਾ ਦੱਸਿਆ, ਇੱਕ ਤਾਂ ਜੈਵਿਕ ਕੀੜੇ ਜਿਹੜੇ ਹੈ ਉਹ ਨਹੀਂ ਮਰਦੇ, ਅੱਗ ਲਾਉਣ ਨਾਲ ਉਹ ਮਰ ਜਾਂਦੇ ਨੇ। ਜੈਵਿਕ ਕੀੜੇ ਵੀ ਜਿਹੜੇ ਆ ਉਹ ਆਪਣਾ ਕੰਮ ਕਰੀ ਜਾਂਦੇ ਆ ਤੇ ਨਾਲ ਦੀ ਨਾਲ ਜਿਹੜਾ ਪੋਲਿਊਸ਼ਨ ਦਾ ਜਿਹੜਾ ਹੈਗਾ ਉਹ ਕੰਟਰੋਲ ਹੁੰਦਾ। ਤੇ ਸਰਦਾਰ ਸਾਹਿਬ ਨੇ ਦੱਸਿਆ ਕਿ ਜਿਵੇਂ ਜਿਵੇਂ ਇਹ ਜਿਹੜਾ ਵਿੱਚ ਇਹ ਰਹਿੰਦ ਖੂੰਹਦ ਹੈ, ਇਹ ਜਿਉਂ ਜਿਉਂ ਗਲਦੀ ਹੈ ਪਰਾਲੀ, ਉਹਦੇ ਨਾਲ ਹੋਰ ਜਿਹੜਾ ਵਧੀਆ ਫਸਲ ਜਿਹੜੀ ਆ ਅੱਗੇ ਨੂੰ ਅਗਲੀ ਫਸਲ ਜਿਹੜੀ ਆ ਬਹੁਤ ਚੰਗੀ।
ਰਹਿੰਦ ਖੂੰਹਦ ਪਰਾਲੀ ਦੀ ਆ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਸਾਹਿਬ। ਕਿਆ ਲੱਗਿਆ ਕਿ ਤੁਸੀਂ ਸਿੱਧੀ ਬਿਜਾਈ ਕਰ ਰਹੇ ਹੋ?
ਹਾਂਜੀ ਹਾਂਜੀ।
ਤੁਸੀਂ ਖੇਤ 'ਚ ਝੋਨੇ ਨੂੰ ਚੱਕਣ ਤੋਂ ਬਾਅਦ ਕੋਈ ਖੇਤ 'ਚ ਅੱਗ ਨਹੀਂ ਲਾਈ। ਇਹਦੇ ਨਾਲ ਜਿੱਥੇ ਤੁਸੀਂ ਪ੍ਰਦੂਸ਼ਣ ਨੂੰ ਬਚਾਇਆ, ਉਹਦੇ ਨਾਲ ਨਾਲ ਜਿਹੜੇ ਜੈਵਿਕ ਕੀੜੇ ਹੈ ਉਹਨਾਂ ਨੂੰ ਬਚਾਇਆ।
ਇਹ ਜੀ ਅਸੀਂ 5-6 ਸਾਲ ਤੋਂ ਐਵੇਂ SMS ਨਾਲ ਝੋਨਾ ਵਢਾ ਕੇ ਉਸ ਤੋਂ ਬਾਅਦ ਸਿੱਧੀ ਬਿਜਾਈ ਕਰਦੇ ਹਾਂ।
ਪਿਛਲੇ 5-7 ਸਾਲ ਤੋਂ ਤੁਸੀਂ ਇੱਦਾਂ ਕਰ ਰਹੇ ਹੋ?
ਸਾਲ ਤੋਂ ਜਮਾ ਅੱਗ ਨਹੀਂ ਲਾਈ ਕਦੇ ਵੀ।
ਠੀਕ ਹੈ ਜੀ।
ਤੇ ਉਹ ਨਾਲ ਇੱਕ ਤਾਂ ਪ੍ਰਦੂਸ਼ਣ ਨਹੀਂ ਹੁੰਦਾ।
ਠੀਕ ਹੈ ਜੀ।
ਇੱਕ ਜੇ ਸੂਖਮ ਜੀਵ ਆਪਣੇ ਉਹ ਬਚ ਜਾਂਦੇ ਆ। ਉਹਨਾਂ ਬਹੁਤ ਬਾਕੀ ਖਾਦ ਪੈਂਦੀ ਇਹਦੀ।
ਠੀਕ ਹੈ ਜੀ। ਇਹਦੀ ਖਾਦ ਬਣ
ਖਾਦ ਬਹੁਤ ਆਉਂਦੀ ਹੌਲੀ ਹੌਲੀ, ਜੋ ਜਿਵੇਂ ਜਿਵੇਂ ਪਾਣੀ ਲੱਗਦਾ ਵਾ ਉਸ ਹਿਸਾਬ ਨਾਲ ਖਾਦ ਲੱਗਦੀ ਆ ਤੇ ਗਰੋਥ ਹੁੰਦੀ ਆ ਕਣਕ।
ਇਹ ਗਲੀ ਜਾਂਦਾ ਵਿੱਚ ਹੀ ਤੇ ਨਾਲ ਦੀ ਨਾਲ ਫਸਲ ਦੀ ਗਰੋਥ ਹੁੰਦੀ ਹੈ।
ਗਲੀ ਜਾਂਦੀ ਆ, ਹਾਂ। ਹਾਂਜੀ।
ਤੁਸੀਂ ਬਾਕੀ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਸੁਨੇਹਾ ਦਿੰਦੇ ਆ ਜੀ ਬਈ ਅੱਗ ਨਾ ਲਾਓ, ਸਿੱਧੀ ਬਿਜਾਈ ਕਰਨੀ ਆ ਤੇ ਬਾਕੀ ਇਹ ਨਾਲ ਫਸਲ ਵੱਧ ਨਿਕਲਦੀ ਆ ਤੇ ਉਹਨਾਂ ਪ੍ਰਦੂਸ਼ਣ ਬਹੁਤ ਘੱਟ ਰਿਹਾ, ਸੂਖਮ ਜੀਵ ਬਚਦੇ ਆ।
ਮੈਂ ਤੁਹਾਡੇ ਇਸ ਉਦਮ ਨੂੰ ਬਹੁਤ ਐਪਰੀਸ਼ੀਏਟ ਕਰਦਾ, ਤੁਸੀਂ ਬਹੁਤ ਚੰਗਾ ਕਰ ਰਹੇ ਹੋ ਤੇ ਮੈਂ ਬਾਕੀ ਕਿਸਾਨਾਂ ਨੂੰ ਵੀ ਇਹ ਇੱਥੇ ਇੱਕ ਤਰ੍ਹਾਂ ਦਾ ਸੁਨੇਹਾ ਦਿੰਦਾ ਕਿ ਆਹ ਦੇਖੋ ਕਿ ਅਸੀਂ ਲੁਧਿਆਣੇ ਦੇ ਨਾਲ ਬਿਰਮੀ ਪਿੰਡ 'ਚ ਖੜੇ ਆ ਕਿ ਇੱਥੇ ਸਾਰਾ ਪਿੰਡ ਹੀ ਜਿਹੜਾ ਕੋਈ ਵੀ ਘਰ ਜਿਹੜਾ ਹੈਗਾ, ਕੋਈ ਵੀ ਕਿਸਾਨ ਅੱਗ ਨਹੀਂ ਲਾਉਂਦਾ ਤੇ ਸਿੱਧੀ ਬਿਜਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਹਾਂਜੀ।
ਤੇ ਉਹਦਾ ਇਹਨਾਂ ਨੇ ਜਿਵੇਂ ਫਾਇਦਾ ਦੱਸਿਆ, ਇੱਕ ਤਾਂ ਜੈਵਿਕ ਕੀੜੇ ਜਿਹੜੇ ਹੈ ਉਹ ਨਹੀਂ ਮਰਦੇ, ਅੱਗ ਲਾਉਣ ਨਾਲ ਉਹ ਮਰ ਜਾਂਦੇ ਨੇ। ਜੈਵਿਕ ਕੀੜੇ ਵੀ ਜਿਹੜੇ ਆ ਉਹ ਆਪਣਾ ਕੰਮ ਕਰੀ ਜਾਂਦੇ ਆ ਤੇ ਨਾਲ ਦੀ ਨਾਲ ਜਿਹੜਾ ਪੋਲਿਊਸ਼ਨ ਦਾ ਜਿਹੜਾ ਹੈਗਾ ਉਹ ਕੰਟਰੋਲ ਹੁੰਦਾ।
ਕੰਟਰੋਲ।
ਤੇ ਸਰਦਾਰ ਸਾਹਿਬ ਨੇ ਦੱਸਿਆ ਕਿ ਜਿਵੇਂ ਜਿਵੇਂ ਇਹ ਜਿਹੜਾ ਵਿੱਚ ਇਹ ਰਹਿੰਦ ਖੂੰਹਦ ਹੈ, ਇਹ ਜਿਉਂ ਜਿਉਂ ਗਲਦੀ ਹੈ ਪਰਾਲੀ, ਉਹਦੇ ਨਾਲ ਹੋਰ ਜਿਹੜਾ ਵਧੀਆ ਫਸਲ ਜਿਹੜੀ ਆ ਅੱਗੇ ਨੂੰ ਅਗਲੀ ਫਸਲ ਜਿਹੜੀ ਆ ਬਹੁਤ ਚੰਗੀ।
ਆ ਰਹਿੰਦ ਖੂੰਹਦ ਪਰਾਲੀ ਦੀ ਰਹਿੰਦ ਗਲਦੀ ਆ ਅਗਲੀ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਸਾਹਿਬ।
ਹੁਣ ਹਾਂਜੀ, ਬਹੁਤ ਬਹੁਤ ਧੰਨਵਾਦ।